ਨਮਸਕਾਰ, ਇਨਸਾਫ ਟੀਵੀ ਦੇਖ ਰਹੇ ਦਰਸ਼ਕਾਂ ਦਾ ਫਿਰ ਤੋਂ ਸਵਾਗਤ ਹੈ। ਇਸ ਵੇਲੇ ਕਾਦੀਆਂ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਆਪਣੀਆਂ ਮੰਗਾਂ ਨੂੰ ਲੈ ਕੇ Water Supply Sanitation Contract Worker Union ਨੇ ਕੈਬਨਿਟ ਮੰਤਰੀ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਦੀ ਰਿਹਾਇਸ਼ ਦਾ ਘਿਰਾਵ ਕਰਤਾ ਹੈ ਅਤੇ ਨਾਅਰੇਬਾਜ਼ੀ ਕੀਤੀ ਹੈ। ਮਾਮਲਾ ਹੈ, ਪ੍ਰਸ਼ਾਸਨ ਨੇ ਸੱਤ ਜਨਵਰੀ ਨੂੰ ਉਹਨਾਂ ਨੂੰ ਸਵੇਰੇ ਸੱਤ ਵਜੇ ਮੰਤਰੀ ਬਾਜਵਾ ਨਾਲ ਮੀਟਿੰਗ ਵਿੱਚ ਕਰਨ ਦਾ ਲਿਖਤ ਵਿੱਚ ਦਿੱਤਾ ਹੋਇਆ ਸੀ। ਵਰਕਰਾਂ ਨੇ ਜਿੱਥੇ ਦੱਸਿਆ ਕਿ ਉਹਨਾਂ ਨੇ ਚੇਤਾਵਨੀ ਦਿੱਤੀ ਕਿ ਅਗਰ ਸੱਤ ਦੀ ਮੀਟਿੰਗ ਵਿੱਚ ਵੀ ਨਤੀਜਾ ਨਾ ਨਿਕਲਿਆ ਤਾਂ ਪੰਜ ਸਰਕਾਰ ਕੀ ਤਰਫ ਵੱਲੋਂ ਇਸ ਮਾਮਲੇ ਵਿੱਚ ਬਣਾਈ ਪੰਜ ਮੰਤਰੀਆਂ ਦੀ ਸਬ ਕਮੇਟੀ ਵਿੱਚ ਸ਼ਾਮਿਲ ਮੰਤਰੀਆਂ ਦੇ ਘਰਾਂ ਦਾ ਘਿਰਾਵ ਕੀਤਾ ਜਾਵੇਗਾ। ਉਹਨਾਂ ਦੱਸਿਆ ਕਿ ਆਉਣ ਵਾਲੇ ਸਮੇਂ ਵਿੱਚ ਕਾਂਗਰਸੀ ਲੀਡਰਾਂ ਦੇ ਪਿੰਡਾਂ ਵਿੱਚ ਜਾ ਕੇ ਘਿਰਾਵ ਕੀਤਾ ਜਾਵੇਗਾ, ਜਿੱਥੇ ਵੀ ਉਹ ਮੀਟਿੰਗਾਂ ਕਰਨਗੇ। ਆਪਣੀਆਂ ਮੰਗਾਂ ਨੂੰ ਲੈ ਕੇ ਕੈਬਨਿਟ ਮੰਤਰੀ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਦੇ ਸ਼ਹਿਰ ਕਾਦੀਆਂ ਵਿੱਚ ਉਹਨਾਂ ਕੋਠੀ ਦੇ ਸਾਹਮਣੇ, ਜਿੱਥੇ ਕਰਮਚਾਰੀਆਂ ਨੇ ਲੰਬਾ ਸੰਘਰਸ਼ ਕੀਤਾ ਤੇ ਨਾਅਰੇਬਾਜ਼ੀ ਕੀਤੀ ਹੈ, ਦੱਸਿਆ ਕਿ ਪਿਛਲੇ ਕਰੀਬ ਪੰਦਰਾਂ ਸਾਲਾਂ ਤੋਂ ਉਹ ਠੇਕੇ ਤੇ ਕੰਮ ਕਰ ਰਹੇ ਨੇ ਤੇ ਪੱਕੇ ਕਰਨ ਦੀ ਮੰਗ ਕਈ ਵਾਰ ਪੰਜਾਬ ਸਰਕਾਰ ਨੇ ਉਹਨਾਂ ਨੂੰ ਕਿਹਾ ਹੈ, ਪਰ ਪੰਜਾਬ ਸਰਕਾਰ ਹਰ ਵਾਰ ਉਹਨਾਂ ਦੀਆਂ ਮੰਗਾਂ ਨੂੰ ਟਾਲਮ ਟੋਲ ਕਰਦੀ ਜਾ ਰਹੀ ਹੈ। ਹਾਲ ਇਹ ਹੋ ਗਿਆ ਹੈ ਕਿ ਪੰਜਾਬ ਸਰਕਾਰ ਨੇ ਇਸ ਮਾਮਲੇ ਵਿੱਚ ਪੰਜ ਮੰਤਰੀਆਂ ਦੀ ਸਬ ਕਮੇਟੀ ਬਣਾ ਰੱਖੀ ਹੈ ਤੇ ਕਈ ਮੀਟਿੰਗਾਂ ਹੋ ਚੁੱਕੀਆਂ ਹਨ, ਪਰ ਸਾਡਾ ਕੋਈ ਹੱਲ ਨਹੀਂ ਹੋ ਰਿਹਾ।
ਭਾਜੀ, ਅੱਜ ਦਾ ਜਿਹੜਾ ਧਰਨਾ ਲਾਇਆ, ਇਹਦੀ ਮੁੱਖ ਮੰਗ ਕੀ ਸੀ ਇਹਦੇ 'ਚ?
ਸਾਡਾ ਜਿਹੜਾ ਅੱਜ ਦਾ ਧਰਨਾ ਲਾਇਆ, ਸਾਡੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਵਾਸਤੇ ਮੰਗ ਸੀ ਸਾਡੀ। ਗਿਆਰਾਂ ਪਹਿਲਾ ਮਹੀਨਾ ਦੋ ਹਜ਼ਾਰ ਅਠਾਰਾਂ ਦੀ ਪ੍ਰਪੋਜ਼ਲ ਬਣੀ ਆ ਸਾਨੂੰ ਮਹਿਕਮੇ 'ਚ ਕੰਟਰੈਕਟ ਤੇ ਕਰਨ ਦੀ। ਉਦੋਂ ਮੰਤਰੀ ਬਾਜਵਾ ਸੀ ਹੁੰਦੇ ਸੀ ਜਲ ਸਪਲਾਈ ਮੰਤਰੀ, ਤੇ ਹੁਣ ਸਬ ਕਮੇਟੀ ਦੇ ਕੱਚੇ ਮੁਲਾਜ਼ਮ ਪੱਕੇ ਕਰਨ ਦੇ ਚੇਅਰਮੈਨ ਨੇ। ਇਹ ਕਮੇਟੀ ਦੇ ਵਿੱਚ ਅਸੀਂ ਮੰਗ ਕਰਨ ਆਏ ਸੀ ਇਹਨਾਂ ਕੋ ਵੀ ਸਾਡੀਆਂ ਜਿਹੜੀ ਇਹ ਪ੍ਰਪੋਜ਼ਲ ਆ ਉਹ ਸਾਡੀ ਲਾਗੂ ਕੀਤੀ ਜਾਵੇ, ਪਰ ਬਾਜਵਾ ਸਾਹਿਬ ਨੇ ਕਈ ਮੀਟਿੰਗਾਂ ਸਾਡੇ ਨਾਲ ਕਰ ਲਈਆਂ, ਨਹੀਂ ਲਾਗੂ ਕੀਤੀ। ਅੱਜ ਅਸੀਂ ਕੋਠੀ ਦਾ ਘਿਰਾਓ ਕੀਤਾ ਚਾਰ ਜ਼ਿਲ੍ਹਿਆਂ ਵੱਲੋਂ, ਚਾਰ ਪੰਜ ਜ਼ਿਲ੍ਹੇ ਸਾਡੇ ਅੱਜ ਕੋਠੀ ਦਾ ਘਿਰਾਓ ਕਰਨ ਆਏ ਆ, ਤੇ ਕੋਠੀ ਦੇ ਘਿਰਾਓ ਤੋਂ ਬਾਅਦ ਆ ਸਾਡੇ ਨਾਲ ਅੱਜ ਫਿਰ ਮੀਟਿੰਗ ਫਿਕਸ ਕੀਤੀ ਆ ਸਾਢੇ ਨੌ ਵਜੇ ਸੱਤ ਤਰੀਕ ਦੀ ਉਹਨਾਂ ਦੇ ਸਰਕਾਰੀ ਕੋਠੀ ਦੇ ਰਿਹਾਇਸ਼ ਦੇ ਅੱਗੇ। ਅਸੀਂ ਉੱਥੇ ਮੰਗ ਕਰਾਂਗੇ ਵੀ ਜਿਹੜੀ ਪ੍ਰਪੋਜ਼ਲ ਤੁਸੀਂ ਬਣਾਈ ਸੀ ਉਸੇ ਪ੍ਰਪੋਜ਼ਲ ਨੂੰ ਸਾਡੀ ਜਲ ਸਪਲਾਈ ਡਿਪਾਰਟਮੈਂਟ 'ਚ ਲਾਗੂ ਕੀਤਾ ਜਾਵੇ। ਜੇਕਰ ਨਹੀਂ ਲਾਗੂ ਕਰਦੇ ਤੇ ਸਾਡਾ ਗਿਆਰਾਂ ਤਰੀਕ ਨੂੰ ਬਠਿੰਡੇ ਮਨਪ੍ਰੀਤ ਕੋਠੀ ਦਾ ਘਿਰਾਓ ਆ, ਤੇ ਉੱਨੀ ਤਰੀਕ ਨੂੰ ਬ੍ਰਹਮਿੰਦਰ ਦੀ ਕੋਠੀ ਦਾ ਘਿਰਾਓ ਆ, ਤੇ ਛੱਬੀ ਜਨਵਰੀ ਨੂੰ ਜਿੱਦਣ ਲੋਕ ਇਹ ਕਹਿੰਦੇ ਵੀ ਸੰਵਿਧਾਨ ਲਾਗੂ ਕੀਤਾ ਸੀ ਅਸੀਂ, ਉਹ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਹੋਈਆਂ, ਸਰ ਕਿਸੇ ਨੂੰ ਸਰਕਾਰੀ ਅਦਾਰੇ ਵੇਚਣ ਲੱਗੇ ਹੋਏ ਆ, ਨੌਕਰੀਆਂ ਕਿਸੇ ਨੂੰ ਦਿੰਦੇ ਨਹੀਂ, ਕਿਸਾਨੀ ਬਰਬਾਦ ਕਰ ਰਹੇ ਆ, ਆਪਣੇ ਮਜ਼ਦੂਰ ਬਰਬਾਦ ਕਰ ਰਹੇ ਆ। ਉਸ ਸੰਵਿਧਾਨ ਵਾਲੇ ਦਿਨ ਜਿੱਥੇ ਇਹ ਝੰਡੇ ਚੜਾਉਣਗੇ ਅਸੀਂ ਉਸ ਦਿਨ ਆਪਦਾ ਚੰਨੀ ਦੀ ਕੋਠੀ ਛੱਬੀ ਜਨਵਰੀ ਨੂੰ ਘਿਰਾਓ ਕਰਕੇ ਮੰਗ ਕਰਾਂਗੇ ਵੀ ਸਾਰੇ ਸਰਕਾਰੀ ਅਦਾਰਿਆਂ ਦਾ ਨਿੱਜੀਕਰਨ ਬੰਦ ਕਰੋ ਤੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰੋ।
ਕਰੀਬ ਕਰੀਬ ਚਾਰ ਸਾਲ ਬੀਤਣ ਨੂੰ ਹੈਗੇ ਆ ਔਰ ਚੋਣਾਂ ਦਾ ਜਿਹੜਾ ਬਿਗਲ ਵੱਜਣ ਵਾਲਾ ਹੀ ਹੈ, ਤੁਹਾਨੂੰ ਲੱਗਦਾ ਕਿ ਇਹ ਤੁਹਾਨੂੰ ਤੁਹਾਡੀ ਮੰਗ ਜਿਹੜੀ ਮੰਨਣਗੇ?
ਅਸੀਂ ਕਹਿੰਦੇ ਵੀ ਜੋ ਵੀ ਮੰਗ ਮੰਨਣੀ ਹੈ ਸੰਘਰਸ਼ ਦੇ ਜ਼ੋਰ ਤੇ ਮੰਨਣੀ ਹੈ, ਚਾਹੇ ਪਿਛਲਾ ਦੌਰ ਸੀ ਚਾਹੇ ਚੋਣਾਂ ਦਾ ਦੌਰ ਹੋਵੇ। ਲਾਰੇ ਲੱਪਿਆਂ ਨਾਲ ਚੋਣਾਂ ਕੱਢਣੀਆਂ ਚਾਹੁੰਦੇ ਆ, ਪਰ ਉਹ ਐਤਕੀ ਨਹੀਂ ਹੋਣਾ। ਜਿੱਦਾਂ ਕਿਸਾਨ ਜਥੇਬੰਦੀਆਂ ਇਹਨਾਂ ਨੂੰ ਪਿੰਡਾਂ 'ਚੋਂ ਭਜਾਉਂਦੀਆਂ, ਆਈਂ ਅਸੀਂ ਵੀ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਜਿਹੜਾ ਪੰਜਾਬ ਬਣਾਇਆ, ਆਈਂ ਇਹਨਾਂ ਨੂੰ ਪਿੰਡਾਂ 'ਚੋਂ ਭਜਾਵਾਂਗੇ। ਜੇਕਰ ਇਹ ਸਾਡੀਆਂ ਨਹੀਂ ਸੋਚਦੇ ਤੇ ਅਸੀਂ ਇਹਨਾਂ ਦਾ ਨਹੀਂ ਸੋਚਦੇ, ਇਹਨਾਂ ਨੂੰ ਬਰੰਗ ਚਿੱਠੀ ਤਰ੍ਹਾਂ ਪਿੰਡਾਂ 'ਚੋਂ ਮੋੜਾਂਗੇ।
Thank you.
ਇਹ ਭੁੱਖੇ ਰੋ ਰਹੇ ਆ, ਦਸਾਂ ਸਾਲਾਂ ਤੋਂ ਸਰਕਾਰ ਲਾਰੇ ਲਾ ਰਹੀ ਆ ਤੇ ਕੱਚੇ ਕਾਮੇ ਪੱਕੇ ਕਰਾਂਗੇ, ਘਰ ਘਰ ਰੁਜ਼ਗਾਰ ਦਿੱਤਾ ਜਾਊ। ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਤੇ ਹੱਥ ਰੱਖ ਕੇ ਸਹੁੰ ਖਾਧੀ ਆ। ਉਹ ਸਾਨੂੰ ਅ, ਕੱਚੇ ਕਾਮਿਆਂ ਨੂੰ ਰੈਗੂਲਰ ਕਰਨ ਦੀ ਬਜਾਏ ਸਾਨੂੰ ਘਰਾਂ ਨੂੰ ਤੋਰ ਰਹੇ ਆ, ਮਤਲਬ ਅ, ਨਿੱਜੀਕਰਨ ਕਰ ਰਹੇ ਕਰ ਰਹੇ ਆ, ਪੰਚਾਇਤੀਕਰਨ ਕਰ ਰਹੇ ਆ। ਉਹ ਚੀਜ਼ ਨੂੰ ਰੋਕਣ ਵਾਸਤੇ ਅਸੀਂ ਸਾਰੀ ਜਥੇਬੰਦੀ ਇਕਜੁੱਟ ਹੋ ਕੇ ਪੰਜਾਬ ਦੇ ਆਉਣ ਵਾਲੇ ਜਿਹੜੇ ਸੰਘਰਸ਼ ਆ, ਅਹਿਮ ਜਿਹੜੇ ਫੈਸਲੇ ਆ ਸਾਡੇ ਗੁਪਤ ਵੀ ਆ, ਉਹਨਾਂ ਤੋਂ ਅਗਲਾ ਜਿਹੜਾ ਐਲਾਨ ਆ ਤੁਹਾਨੂੰ ਫਿਰ ਜਲਦੀ ਦੱਸ ਦਾਂਗੇ। ਹਰ ਮੰਤਰੀ ਦਾ ਜਿੰਨੇ ਵੀ ਸਾਡੇ ਹੈਗੇ ਆ ਉਹਨਾਂ ਦਾ ਘਿਰਾਓ ਕਰਨਾ, ਉਸ ਤੋਂ ਬਾਅਦ ਜਿਹੜਾ ਫੈਸਲਾ ਜਥੇਬੰਦੀ ਜਲਦ ਤੁਹਾਨੂੰ ਦੇ ਦੇਊਗੀ।
ਲੱਗਦਾ ਤੁਹਾਨੂੰ ਹੋ ਜਾਏਗਾ ਤੁਹਾਡਾ ਹੁਣ ਫੈਸਲਾ?
ਕਰਵਾ ਕੇ ਰਵਾਂਗੇ ਜੀ, ਕਰਵਾ ਕੇ ਰਵਾਂਗੇ।
ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ।
ਚਾਹੁੰਦੇ ਆ ਵੀ ਅਸੀਂ ਆਪਣੇ ਬੱਚੇ ਛੋਟੇ ਛੋਟੇ ਪਰਿਵਾਰ ਲੈ ਕੇ ਇੱਥੇ ਬੈਠੇ, ਇਹਨਾਂ ਨੂੰ ਕੋਈ ਤਾਂ ਸਾਡਾ ਹੱਲ ਮਸਲਾ ਕਰਨਾ ਚਾਹੀਦਾ ਨਾ।
ਆਪਾਂ ਅੱਜ ਇੱਥੇ ਇਕੱਠੇ ਹੋਏ ਆ। ਇਹ ਜਿਹੜਾ ਮੋਰਚਾ ਅੱਜ ਸਾਡੀ ਅੱਜ ਇੱਕ ਆਵਾਜ਼ ਤੇ ਅਸੀਂ ਬੀਕੇਯੂ ਉਗਰਾਹਾਂ ਵੱਲੋਂ ਤੁਹਾਡਾ ਸਾਥ ਦੇਣ ਲਈ ਪਹੁੰਚੇ ਆ, ਕਿਉਂਕਿ ਇਹ ਮੰਗਾਂ ਸਿਰਫ ਤੁਹਾਡੀਆਂ ਨਹੀਂ, ਇਹ ਸਾਡੀਆਂ ਸਾਰਿਆਂ ਦੀਆਂ ਇਕੱਠੀਆਂ ਮੰਗਾਂ ਨੇ।
ਇਹਨਾਂ ਨੂੰ ਬਿਲਕੁਲ ਨਹੀਂ ਪਤਾ, ਆਪ ਬਰਮਾਨਾ ਕਮਰਿਆਂ ਦੇ ਵਿੱਚ ਬੈਠੇ ਨੇ। ਇੱਕ ਤੇ ਆਪਣੇ ਸੋਚਦੇ ਨੇ ਕਿ ਅਸੀਂ ਬੜੀ ਪੰਜਾਬ ਦੀ ਸੇਵਾ ਕਰਦੇ ਨੇ, ਸਾਰੇ ਕਈ ਸਹੂਲਤ ਦਿੰਦੇ। ਕੀ ਸਹੂਲਤ ਦਿੱਤੀ ਜਾਂਦੀ ਹੈ?
ਇਹ ਰੌਲਾ ਸਿਰਫ ਕਿਸੇ ਇੱਕ ਆਪਾਂ ਕਹਿ ਸਕਦੇ ਨੁਮਾਇੰਦੇ ਦਾ ਨਹੀਂ, ਇਹ ਸਾਡਾ ਸਾਰਿਆਂ ਦਾ ਸਾਂਝਾ ਰੌਲਾ ਹੈ।
ਸਾਨੂੰ ਤਾਂ ਕੋਈ ਦਿਖਦੀ ਨਹੀਂ ਪਈ ਵੀ ਕੀ ਸਹੂਲਤ ਦਿੰਦੇ ਪਏ ਨੇ। ਛੋਟੇ ਛੋਟੇ ਬੱਚੇ ਲੈ ਕੇ ਆਪਣਾ ਦੋ ਦੋ ਮਹੀਨਿਆਂ ਦੇ ਆਪਾਂ ਇੱਥੇ ਬਾਜ਼ਾਰ ਦੇ ਵਿੱਚ ਬੈਠੇ, ਇਹਨਾਂ ਦੀ ਕੋਠੀ ਦੇ ਮੂਹਰੇ ਅਸੀਂ ਬੈਠੇ ਆ, ਜਿਨ੍ਹਾਂ ਨੇ ਇੱਕ ਮਿੰਟ ਵੀ ਬਾਹਰੋਂ ਦੋ ਮਿੰਟ ਕੋਈ ਆਪਣਾ ਬੰਦਾ ਨਹੀਂ ਭੇਜ ਕੇ ਇਹਨਾਂ ਨੇ ਸਾਡੀ ਕੋਈ ਪੁੱਛੀ।
ਇਹ ਸਾਰਿਆਂ ਦਾ ਜਿੰਨਾ ਚਿਰ ਆਪਾਂ ਇਕੱਠੇ ਨਹੀਂ ਹੁੰਦੇ, ਜੋ ਸਾਡਾ ਨਾਅਰਾ ਵੀ ਹੈ ਵੀ ਇਕੱਠੇ ਹੋ ਕੇ ਅੱਗੇ ਆਓ, ਕੱਲੇ ਕੱਲੇ ਮਾਰ ਨਾ ਖਾਓ।
ਆਪਾਂ ਪੰਜ ਦਸ ਉੱਥੇ ਅੱਧਾ ਘੰਟਾ ਵੀ ਬੈਠ ਕੇ ਦੋ ਘੰਟੇ ਆਏ ਆ ਮੰਡੀ ਦੇ ਵਿੱਚ ਵੀ, ਉੱਥੇ ਵੀ ਇਹਨਾਂ ਨੇ ਕੋਈ ਆਪਣਾ ਬੰਦਾ ਭੇਜ ਕੇ ਨਹੀਂ ਸਾਡੀ ਸਲਾਹ ਮਸ਼ਵਰਾ ਕੁਛ ਨਹੀਂ ਲਿਆ, ਨਾ ਕੁਛ ਪੁੱਛਿਆ ਸਾਨੂੰ।
ਆਪਾਂ ਉਹ ਨਾਅਰੇ ਨੂੰ ਜਿਹੜਾ ਆ ਆਪਣੇ ਸਮਝਦੇ ਹੋਏ ਹਮੇਸ਼ਾ ਤੁਹਾਡੇ ਨਾਲ ਖੜੇ ਆ। ਸੋ ਕੁਝ ਗੱਲਾਂ ਜਿਹੜੀਆਂ ਮੈਂ ਅੱਜ ਇੱਥੇ ਕਰਨੀਆਂ ਜਾਂ ਕਰਨ ਜਾ ਰਿਹਾ ਆ, ਜਿਹੜੇ ਮੋਰਚੇ ਚੱਲ ਰਹੇ ਨੇ, ਜਿਹੜੇ ਸੰਘਰਸ਼ ਆਪਾਂ ਲੜ ਰਹੇ ਆ ਪਿਛਲੇ ਇੰਨੇ ਸਮੇਂ ਤੋਂ, ਇਹ ਸੰਘਰਸ਼ ਜਿਹੜਾ ਆ ਇਹ ਸਿਰਫ ਜੋਸ਼ ਦੀ ਖੇਡ ਨਹੀਂ ਗੀ, ਇਹ ਹੋਸ਼ ਦੀ ਖੇਡ ਵੀ ਆ।
ਜੇ ਹੁਣ ਘੰਟਾ ਹੋ ਗਿਆ ਆਪਾਂ ਇਹਨਾਂ ਦੀ ਕੋਠੀ ਮੂਹਰੇ ਖੜੇ ਆ, ਬੈਠੇ ਆ, ਇਹਨਾਂ ਨੇ ਸਾਡੀ ਕੋਈ ਨਹੀਂ ਬਾਤ ਪੁੱਛੀ ਹੈਗੀ ਵੀ ਤੁਸੀਂ ਕਿਉਂ ਬੈਠੇ ਜੋ, ਕੀ ਗੱਲ। ਜੇ ਸਾਡੇ ਪਰਿਵਾਰ ਇਹਨਾਂ ਨੂੰ ਮੰਗ ਪੱਤਰ ਦੇਣਾ ਚਾਹੁੰਦੇ ਨੇ, ਉਹ ਤੱਕ ਨਹੀਂ ਲੈਣ ਆਏ। ਸਾਡੇ ਕੋਲ ਕੋਈ ਵੀ ਸਾਡੀ ਮੰਗ ਨਹੀਂ ਲੈਂਦੇ ਪਏ, ਕੁਛ ਵੀ ਨਹੀਂ ਪੁੱਛਦੇ ਪਏ ਸਾਨੂੰ ਆ ਕੇ।
ਸਾਨੂੰ ਬਦਨਾਮ ਕੀਤਾ ਜਾਂਦਾ ਹੈ ਕਹਿ ਕੇ ਕਿ ਇਹ ਜਿਹੜੇ ਪੰਜਾਬੀ ਕੌਮ
ਇਹ ਹੁਣ ਤੇ ਲੱਗਦਾ ਪਿਆ ਲਾਰਾ ਲਾ ਰਹੇ ਤੁਹਾਨੂੰ।
ਹਾਂਜੀ, ਲਾਰਾ ਲਾਉਂਦੇ ਨੇ, ਪਹਿਲਾਂ ਵੀ ਲਾਰਾ ਲਾਉਂਦੇ ਰਹੇ ਨੇ, ਅੱਗੇ ਵੀ ਦੋ ਤਿੰਨ ਵਾਰ ਅਸੀਂ ਆਏ ਆ।
ਆ ਇਹ ਸਿਰਫ ਜੋਸ਼ ਵਾਲੀ ਕੌਮ ਆ, ਗਰਮ ਖਿਆਲੀ ਕੌਮ ਆ।
ਅੱਗੇ ਤੋਂ ਵੀ ਇਹਨਾਂ ਨੇ ਗੋਂਗਲੂਆਂ ਤੋਂ ਮਿੱਟੀ ਝਾੜਦੇ ਨੇ।
ਅਸੀਂ ਜੋਸ਼ ਨਹੀਂ, ਆਪਾਂ ਹੋਸ਼ ਤੋਂ ਕੰਮ ਲੈਣਾ ਵੀ ਜਾਣਦੇ ਆ।
ਇਸ ਵਕਤ ਵੀ ਸਾਨੂੰ ਏਦਾਂ ਲੱਗਦਾ ਪਿਆ ਕਿ ਜਿੱਦਾਂ ਗੋਂਗਲੂਆਂ ਤੋਂ ਮਿੱਟੀ ਝਾੜਦੇ ਪਏ ਨੇ।
ਸਾਨੂੰ ਆਪਣੇ ਹੱਕਾਂ ਦਾ ਪਤਾ ਆ।
ਇਹ
ਅੱਜ ਦੀ ਨਵੀਂ ਪੀੜ੍ਹੀ ਜਾਗਰੂਕ ਹੋ ਚੁੱਕੀ ਆ।
ਕੀ ਕਹਿਣਾ ਕੀ ਕਹਿਣਾ ਚਾਹੁੰਦੇ ਜਿਸ ਤਰ੍ਹਾਂ ਬਾਰਿਸ਼ ਵਿੱਚ ਬੱਚੇ ਨਾਲ ਲੈ ਕੇ ਕੀ ਕੈਪਟਨ ਸਰਕਾਰ ਨੂੰ ਕਹਿਣਾ ਚਾਹੁੰਦੇ ਹੋ?
ਇਹ ਭੁਲੇਖਾ ਕਰ ਦੇਣ ਕਿ ਇਹਨਾਂ ਨੇ ਨਸ਼ੇ ਤੇ ਲਾਤੇ ਮੁੰਡੇ ਸਾਰੇ ਤੇ ਹੁਣ ਉਹਨਾਂ ਆਪਣੇ ਹੱਕ ਨਹੀਂ ਮੰਗ ਸਕਣਗੇ।
ਕੈਪਟਨ ਸਰਕਾਰ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਤੁਸੀਂ ਕੁਛ ਤੇ ਥੋੜ੍ਹਾ ਬਹੁਤਾ ਸਾਡੇ ਬੱਚਿਆਂ ਤੇ, ਜੇ ਸਾਡੇ ਤੇ ਨਹੀਂ, ਸਾਡੇ ਬੱਚਿਆਂ ਥੋੜ੍ਹਾ ਬਹੁਤਾ ਤਰਸ ਕਰਨਾ ਚਾਹੀਦਾ।
ਸਾਡੇ ਪੰਜਾਬ ਦਾ ਨੌਜਵਾਨ ਅਣਖੀ ਸੀ, ਸੂਝਵਾਨ ਸੀ ਤੇ ਸੂਝਵਾਨ ਹੈ।
ਸਾਡੇ ਬੱਚਿਆਂ ਬੱਚਿਆਂ ਲਈ ਕੁਛ ਤੇ ਸਹੂਲਤ ਹੋਣੀ ਚਾਹੀਦੀ ਹੈ।
ਸਾਨੂੰ ਆਪਣੇ ਹੱਕਾਂ ਦਾ।
ਉੱਥੇ ਹੀ ਮੌਕੇ ਤੇ ਪਹੁੰਚੇ ਕਾਦੀਆਂ ਦੇ ਨਾਇਬ ਤਹਿਸੀਲਦਾਰ ਨੇ ਕਿਹਾ ਕਿ ਕਰਮਚਾਰੀਆਂ ਨੂੰ ਮੰਤਰੀ ਬਾਜਵਾ ਨੇ ਸਮੇਂ ਲਿਖਤ ਵਿੱਚ ਸੱਤ ਫਰਵਰੀ ਦਾ ਚੰਡੀਗੜ੍ਹ ਦਾ ਦਿੱਤਾ ਸੀ, ਨਾ ਕਿ ਕਾਦੀਆਂ ਦਾ ਦਿੱਤਾ ਹੈ।
ਕਰਾਓ ਭਾਜੀ। ਸਰ, ਅ, ਅੱਜ ਜਿਹੜਾ ਘਿਰਾਵ ਕੀਤਾ ਗਿਆ, ਕੀ ਸਿੱਟਾ ਨਿਕਲਿਆ ਜੀ?
ਘਿਰਾਓ ਜਿਹੜਾ ਕੀਤਾ ਗਿਆ, ਜਲ ਸਪਲਾਈ ਐਂਡ ਸੈਨੀਟੇਸ਼ਨ ਡਿਪਾਰਟਮੈਂਟ ਜਿਹੜਾ ਹੈਗਾ, ਇਹ ਕੰਟਰੈਕਟ ਬੇਸ ਦੇ ਉੱਤੇ ਜਿਹੜੇ ਸਰਕਾਰ ਵੱਲੋਂ ਰੱਖੇ ਹੋਏ ਆ, ਇਹਨਾਂ ਨੇ ਆਪਣੀ ਮੰਗ ਜਿਹੜੀ ਹੈਗੀ ਆ, ਉਹ ਅੱਜ ਮੰਗ ਰੱਖੀ ਹੋਈ ਸੀ ਵੀ ਸਾਨੂੰ ਜਿਹੜਾ ਆ, ਸਾਡੀਆਂ ਮੰਗਾਂ ਜਿਹੜੀਆਂ ਆ, ਇਹ ਸਾਡੇ ਡਿਪਾਰਟਮੈਂਟ ਤੇ ਜਿਹੜੀਆਂ ਪਹੁੰਚਾਈਆਂ ਜਾਣ। ਔਰ ਇਹ ਅੱਜ ਅ, ਦਾਣਾ ਮੰਡੀ ਤੋਂ ਲੈ ਕੇ ਮੰਤਰੀ ਸਾਹਿਬ ਦੀ ਕੋਠੀ ਤੱਕ ਜਿਹੜਾ ਆਪਣਾ ਇੱਧਰ ਲੈ ਕੇ ਆਏ ਸੰਘਰਸ਼ ਨੂੰ। ਔਰ ਅਸੀਂ ਇੱਥੇ ਆ ਕੇ ਇਹਨਾਂ ਦਾ ਮੰਗ ਪੱਤਰ ਲੈਣ ਨੂੰ ਕਿਹਾ ਵਾਸਤੇ, ਪਰ ਇਹਨਾਂ ਨੇ ਕਿਹਾ ਸੀ ਵੀ ਸਾਡੀ ਜਿਹੜੀ ਹੈ ਮੰਗ ਹੈ, ਉਹ ਅ, ਸਰਦਾਰ ਤ੍ਰਿਪਤ ਰਜਿੰਦਰ ਬਾਜਵਾ ਜੀ, ਉਹਨਾਂ ਦੇ ਨਾਲ ਸਾਨੂੰ ਟਾਈਮ ਲੈ ਕੇ ਦਿੱਤਾ ਜਾਵੇ ਤੇ ਸਾਡੇ ਡਿਪਾਰਟਮੈਂਟ ਜਿਹੜੇ ਸਾਡਾ ਅ, ਮੰਤਰੀ ਸਾਹਿਬਾਨ, ਉਹਨਾਂ ਦੇ ਰਜ਼ੀਆ ਸੁਲਤਾਨ ਮੈਡਮ ਜੀ ਹੈ, ਉਹਨਾਂ ਨਾਲ ਵੀ ਟਾਈਮ ਲੈ ਕੇ ਦਿੱਤਾ ਜਾਵੇ। ਔਰ ਫਿਰ ਮੈਂ ਖੁਦ ਮੰਤਰੀ ਸਾਹਿਬ ਨਾਲ ਗੱਲ ਹੋਈ ਹੈ ਔਰ ਉਹਨਾਂ ਨੇ ਇਹਨਾਂ ਨੂੰ ਪਰਸੋਂ ਦਾ ਟਾਈਮ ਦਿੱਤਾ, ਜਿਹੜਾ ਕਿ ਉੱਥੇ ਮੈਡਮ ਨਾਲ ਤੇ ਉਹ ਇਹਨਾਂ ਨਾਲ ਵੀ ਯੂਨੀਅਨ ਦੇ ਨੁਮਾਇੰਦੇ ਪੰਜ ਜਿਹੜੇ ਆ, ਉਹ ਕਹਿੰਦੇ ਚੰਡੀਗੜ੍ਹ ਸਵੇਰੇ ਸਾਢੇ ਨੌ ਵਜੇ ਆ ਜਾਓ, ਜੋ ਵੀ ਇਹਨਾਂ ਦੀਆਂ ਮੰਗਾਂ ਹੈਗੀਆਂ, ਉਹ ਉੱਥੇ ਆਪਣੇ ਕੋਲ ਬੈਠ ਕੇ ਇਹਨਾਂ ਦੀਆਂ ਜਿਹੜੀਆਂ ਉਹ ਡਿਸਾਈਡ ਕੀਤੀਆਂ ਜਾਣਗੀਆਂ।